ਕੀ ਮਕਸਦ ਹੈ? ਅਚਨਚੇਤ ਪਹੁੰਚੇ ਸੀਗੇ, ਕੀ ਦੇਖਿਆ ਇੱਥੇ ਪਹੁੰਚ ਕੇ?
ਦੇਖੋ, ਅੱਜ ਸਵੇਰ ਤੋਂ ਹੀ ਇੱਥੇ ਵੇਰਕਾ ਬਲਾਕ ਦੇ ਵਿੱਚ ਜਿਹੜੇ ਸੈਕਟਰੀ ਉਹ ਸੀਟਾਂ ਤੇ ਹੈ ਨਹੀਂਗੇ, ਬੀਡੀਪੀਓ ਬੈਠੇ ਨੇ, ਉਹਦੀ ਮਰਜ਼ੀ ਆ, ਉਹ ਮਿਲਦੇ ਆ 2-2 ਘੰਟੇ। ਲੋਕ ਖੱਜਲ ਖੁਆਰ ਹੋ ਰਹੇ। ਲੋਕਾਂ ਨੇ ਕੋਈ ਨੋ ਡਿਊ ਸਰਟੀਫਿਕੇਟ ਲੈਣਾ ਜਾਂ ਉਹਦੀ ਕੋਈ ਵੋਟਾਂ 'ਚ ਲਿਸਟਾਂ 'ਚ ਵੋਟਾਂ ਹੀ ਨਹੀਂ ਗਈਆਂ ਜਾਂ ਵੋਟਾਂ ਕੱਟੀਆਂ ਗਈਆਂ, ਉਹਦੇ ਬਾਰੇ ਜਾਣਕਾਰੀ ਲੈਣੀ ਆ ਜਾਂ ਲਿਸਟਾਂ ਲੈਣੀਆਂ ਨੇ ਜਾਂ ਚੁੱਲ੍ਹਾ ਟੈਕਸ ਲੈਣੇ ਨੇ, ਬਟ ਕੋਈ ਵੀ ਇੱਥੇ ਅਫਸਰ ਥੱਲੇ ਹੈ ਨਹੀਂਗਾ। ਜਦ ਕਿ ਸਭ ਤੋਂ ਛੋਟੀ ਜਿਹੜੀ ਸ਼ੁਰੂਆਤ ਹੋਣੀ ਹੈ ਕੰਮ ਦੀ ਕਿਸੇ ਦੀ, ਉਹ ਸੈਕਟਰੀ ਨੇ ਕਰਨੀ ਹੈ। ਸੈਕਟਰੀ ਤਿੰਨੇ ਗੈਰ ਹਾਜ਼ਰ ਨੇ। ਮੈਂ ਆਪਣੇ ਆਫਿਸ ਆ ਸਵੇਰ ਦਾ 10 ਵਜੇ ਦਾ, ਮੈਂ 1 ਵਜੇ ਮੈਂ ਆਇਆ ਤੇ ਕਰੀਬ ਅੱਜ 1 ਘੰਟਾ ਮੈਨੂੰ ਹੋ ਗਿਆ, ਕੋਈ ਅਫਸਰ ਫੇਰ ਵਾਪਸ ਅਜੇ ਉੱਥੇ ਤੱਕ ਨਹੀਂ ਆਇਆ। ਕਿੱਥੇ ਨੇ ਅਫਸਰ ਸਾਰੇ? ਚੋਣ ਕਮਿਸ਼ਨ ਦਾ ਇਸ ਵੇਲੇ ਕੋਡ ਆਫ ਕੰਡਕਟ ਲੱਗਾ ਆ, ਅਫਸਰਾਂ ਦੇ ਰੱਤੀ ਭਰ ਡਰ ਨਹੀਂ ਹੈਗਾ ਖਲੜੀ ਜਾ ਵੀ ਸਾਡੇ ਕੋਲ ਕਾਰਵਾਈ ਹੋਊਗੀ। ਸਾਰੇ ਆਰਾਮ ਨਾਲ ਬੈਠੇ ਨੇ। ਅੱਜ ਲੋਕਾਂ ਨੂੰ ਵੋਟਾਂ ਤੋਂ ਵਾਂਝਾ ਕੀਤਾ ਜਾ ਰਿਹਾ। ਆ ਚਾਂਦ ਐਵਨਿਊ ਦੀ ਇੱਕ ਪੰਚਾਇਤ ਹੈ, ਇਹ ਮਤਲਬ ਇਹੋ ਜਿਹੇ ਘੱਟੋ ਘੱਟ 100 ਇੱਥੇ ਲੋਕ ਦੀਆਂ ਇੰਟਰਵਿਊ ਕਰ ਲਓ, 100 ਲੋਕ ਬੈਠੇ ਨੇ ਜਿਨ੍ਹਾਂ ਦੀਆਂ ਵੋਟਾਂ ਐਮਪੀ ਦੀਆਂ ਪਈਆਂ ਹੁਣ ਹੈ ਹੀ ਨਹੀਂ। ਜਿਨ੍ਹਾਂ ਨੇ 18 'ਚ ਵੀ ਵੋਟਾਂ ਪਾਈਆਂ ਪੰਚਾਇਤ ਦੀਆਂ, ਉਹਨਾਂ ਦੀਆਂ ਵੀ ਹੁਣ ਹੈ ਨਹੀਂ ਗੀਆਂ। 18 ਦੀ ਲਿਸਟ ਹੈ, 1945 ਵੋਟਾਂ ਨੇ, ਠੀਕ ਹੈ ਜੀ, ਸੱਤ ਵਾਰਡਾਂ ਦੀਆਂ। ਆ 7/1/2024 ਦੀ ਲਿਸਟ ਜਿਹੜੀ ਅੱਜ ਇਹਨਾਂ ਨੇ ਦਿੱਤੀ ਹੈ, ਇਹ 'ਚ 1028 ਵੋਟਾਂ ਨੇ। ਸੱਤ ਵਾਰਡਾਂ ਨੇ, ਸੱਤ ਹੀ ਇਹਦੀਆਂ ਨੇ। ਤੇ ਤੁਸੀਂ ਦੱਸੋ, ਜਿਹੜੇ 945 ਵੋਟਾਂ ਦੇ ਕਿੱਥੇ ਬੰਦੇ ਕਿੱਥੋਂ ਵੋਟਾਂ ਪਾਉਣ, ਕਿਹਨੂੰ ਕਹਿਣ? ਵੋਟਾਂ ਤੋਂ ਤਾਂ ਵਾਂਝੇ ਕਰਤੇ। ਇਸੇ ਤਰ੍ਹਾਂ ਹੀ ਇਹਨਾਂ ਦਾ ਵਿਕਾਸ ਹੋਣਾਂ ਦਾ ਆ, ਆਪਣੇ ਦਾ ਮੂਲੇ ਚੱਕ ਦਾ, ਦੱਤੀ ਸਾਹਿਬ ਦਾ ਚਾਂਦ ਐਵਨਿਊ, ਸਾਡੇ ਆਪਣਾ ਜਿਹੜਾ ਅਟਾਰੀ ਹਲਕਾ ਹੈ ਉਹਦੇ ਖੈਰਾਬਾਦ, ਮੀਰਾਕੋਟ, ਉਹਨਾਂ ਪਿੰਡਾਂ ਦਾ, ਇੱਦਾਂ ਮਜੀਠੇ ਵਾਲਿਆਂ ਦਾ ਆ। ਸਾਰੇ ਬਲਾਕ ਮਜੀਠਾ, ਵੇਰਕਾ, ਅਟਾਰੀ, ਅਜਨਾਲਾ, ਹਰਸਾ ਛੀਨਾ, ਤਰਸਿੱਕਾ, ਜੰਡਿਆਲਾ, ਜਿੰਨੇ ਵੀ ਬਲਾਕ ਨੇ, ਸਾਰਿਆਂ ਬਲਾਕਾਂ 'ਚ ਅਫਸਰ ਕੋਈ ਸੀਟਾਂ ਤੇ ਨਹੀਂ ਹੈਗਾ। ਔਰ ਕੋਈ ਇਹਦਾ ਜਵਾਬ ਦੇ ਨਾ ਡੀਸੀ ਕੋਈ ਜਵਾਬ ਦੇਣ ਡਿਆ, ਨਾ ਕੋਈ ਐਸਡੀਐਮ ਜਵਾਬ ਦੇਣ ਡਿਆ ਵੀ ਕਿੱਥੇ ਨੇ, ਕੀ ਗੱਲ।
ਪਹੁੰਚੀ ਆ ਫਿਲਹਾਲ, ਫਿਰ ਮਿਲੇ ਆ ਕੇ ਮੁਲਾਕਾਤ ਕੀਤੀ ਉਹਨਾਂ ਨੇ?
ਮੈਨੂੰ ਨਹੀਂ ਪਤਾ ਕਿੱਥੇ ਪਹੁੰਚੇ ਨੇ, ਸਾਡੇ ਕੋਲ ਤੇ ਆਏ ਨਹੀਂ, ਅਸੀਂ ਤੇ ਬਾਹਰ ਬੈਠੇ ਹਾਂ।
ਜਿਸ ਤਰ੍ਹਾਂ ਨਾਲ ਜਿਹੜੇ ਗੈਰ ਹਾਜ਼ਰ ਰਹੇ ਨੇ, ਉਹਨਾਂ ਖਿਲਾਫ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਹੋ ਕਾਰਵਾਈ ਦੀ ਜੀ, ਜਿਹੜੇ ਕਿ ਸਾਰੇ ਤੰਗ ਹੋ ਰਹੇ, ਪਰੇਸ਼ਾਨ ਹੋ ਰਹੇ, ਸਵੇਰ ਤੋਂ ਆਏ ਜਿਹੜੇ ਕਿ ਚੁੱਲ੍ਹਾ ਟੈਕਸ ਭਰਨ ਵਾਸਤੇ ਜਾਂ ਬਾਕੀ ਹੋਰ ਕੰਮ ਕਰਨ ਵਾਸਤੇ?
ਅਸੀਂ ਉਹੀ ਤੇ ਮੰਗ ਕਰ ਰਹੇ ਹਾਂ ਵੀ ਇਲੈਕਸ਼ਨ ਚੋਣ ਕਮਿਸ਼ਨ ਆ ਪਿਛਲੇ 5 ਦਿਨਾਂ ਦੀਆਂ ਇਹਨਾਂ ਦੀਆਂ ਕਾਲ ਡਿਟੇਲ ਕਰ ਲੇ, ਕਿੱਥੇ ਕਿੱਥੇ ਸੀ ਇਹ, ਇਹਨਾਂ ਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਦਫ਼ਤਰ ਕਿੰਨਾ ਚਿਰ ਬੈਠੇ ਨੇ।
ਸਰਕਾਰ ਤਾਂ ਕਹਿੰਦੀ ਸੀ ਕਿ ਅਫਸਰ ਦਫ਼ਤਰ 'ਚ ਰਹਿਣਗੇ ਜੀ।
ਆਹ ਵੇਖ ਲਓ, ਦਫ਼ਤਰ 'ਚ ਅਸੀਂ ਬੈਠੇ ਜੇ ਬਾਹਰ, ਉਹ ਤੇ ਕਿਤੇ ਲੱਭਦਾ ਕੋਈ ਨਹੀਂਗਾ। ਅਸੀਂ ਧਰਨਾ ਲਾ ਕੇ ਬੈਠੇ ਆ ਵੀ ਆਓ, ਹੁਣ ਪਤਾ ਲੱਗਾ ਕਿ ਐਸਡੀਐਮ ਆਇਆ ਹੈ।
ਸਰਕਾਰ ਤਾਂ ਕਹਿੰਦੀ ਜੀ ਸਹਿਮਤੀ ਨਾਲ, ਮਤਲਬ ਕਿ ਸਰਪੰਚ ਚੁਣਿਆ ਜਾਵੇ।
ਭਾਈ ਮੈਂ ਕੀ ਕਹਿਣਾ, ਮੇਰੀ ਤੇ ਵੋਟ ਹੀ ਨਹੀਂ। ਮੈਂ ਤੇ ਮਤਲਬ ਇੱਕ ਭਾਵੇਂ ਉੱਤੇ ਆਪਣਾ ਬਤੌਰ ਨੁਮਾਇੰਦਾ ਮੈਂਬਰ ਪਾਰਲੀਮੈਂਟ ਇਹਨਾਂ ਦੀ ਆਵਾਜ਼ ਰੱਖ ਰਿਹਾ। ਲੋਕਾਂ ਤੋਂ ਪਤਾ ਕਰੋ ਕਿੰਨੇ ਲੋਕ ਨੇ ਖੜੇ ਆ। ਹੁਣ ਇਹਨਾਂ ਨੇ ਇਹ ਲਗਾਤਾਰ ਸਰਪੰਚ, ਦੋ ਵਾਰੀ ਸਰਪੰਚ, ਦੋ ਵਾਰੀ ਬਲਾਕ ਸੰਮਤੀ ਮੈਂਬਰ, ਘਰ ਉੱਥੇ ਕਿਤੇ ਘਰ ਨਹੀਂ ਚੇਂਜ ਹੋਇਆ, ਵੋਟਾਂ ਹੀ ਇੰਨੀ ਕੱਟਦੀਆਂ ਪੰਜ ਸਾਰੇ ਪਰਿਵਾਰ ਦੀਆਂ ਵੀ ਖਲੋ ਹੀ ਨਾ ਸਕੇ। ਇਹ ਲੋਕਤੰਤਰ ਹੈ?
ਅਸੀਂ ਇਹ ਸੋਚਦੇ ਆ ਜੀ, ਇਹ ਪਿੰਡਾਂ ਦੇ ਲੋਕ ਜਿਹੜੇ ਜਿੰਨੇ ਪਹੁੰਚੇ ਬਲਾਕਾਂ ਦੇ ਵਿੱਚ ਆ, ਇਹ ਸਰਕਾਰ ਜਿਹੜੀ ਡਰ ਗਈ ਆ ਕਿ ਉਹ ਐਮਪੀ ਦੀਆਂ ਵੋਟਾਂ 'ਚ ਇਹਨਾਂ ਨੂੰ ਪਤਾ ਲੱਗ ਗਿਆ ਸੀ ਆਪਣੀ ਕਰਤੂਤਾਂ ਦਾ ਵੀ ਅਸੀਂ ਕਿੰਨੇ ਕੁ ਜੋਗੇ ਆ। ਹੁਣ ਇਹਨਾਂ ਨੂੰ ਇਹ ਡਰ ਆ ਵੀ ਜਿਹੜੇ ਸਰਪੰਚ ਨੇ ਉਹ ਕਾਂਗਰਸ ਪਾਰਟੀ ਦੇ ਹਰ ਪਿੰਡ ਦੇ ਵਿੱਚ ਬਣਨੇ ਆ, ਇਸ ਕਰਕੇ ਇਹਨਾਂ ਦਫ਼ਤਰਾਂ ਦੇ ਵਿੱਚ ਜਿਹੜੇ ਬੰਦੇ ਨੇ ਉਹ ਬਾਹਰ ਕੱਢ ਦਿੱਤੇ ਨੇ।
ਠੀਕ ਹੈ।
ਪੰਚਾਇਤਾਂ ਵੀ।
ਹਾਂਜੀ,
ਹਾਂਜੀ, ਵਿਕਾਸ ਸਾਹਿਬ, ਜਿਹੜਾ ਅੱਜ ਪੰਚਾਇਤ।
ਸੋ ਅਸੀਂ ਵੇਰਕਾ ਬਲਾਕ 'ਚ ਇਕੱਠੇ ਹੋਏ ਹਾਂ। ਸਾਡੇ ਮੈਂਬਰ ਪਾਰਲੀਮੈਂਟ, ਐਮਐਲਏ, ਸਾਡੇ ਦੱਤੀ ਸਾਹਿਬ, ਉਹ ਸਾਰੇ ਕਾਂਗਰਸ ਔਰ ਮੈਂ ਸਮਝਦਾ ਬਾਕੀ ਪਾਰਟੀਆਂ ਦੇ ਵੀ ਲੋਕ ਅੱਜ ਇੱਥੇ ਇਕੱਠੇ ਹੋਏ ਨੇ। ਜਿੰਨਾ ਕੁ ਧੱਕਾ ਆਮ ਆਦਮੀ ਪਾਰਟੀ ਵੱਲੋਂ ਇਸ ਵੇਲੇ ਕੀਤਾ ਜਾ ਰਿਹਾ, ਇੱਕ ਸਭ ਤੋਂ ਛੋਟੀ ਇਲੈਕਸ਼ਨ ਜਿਹੜੀ ਪੰਚਾਇਤੀ ਇਲੈਕਸ਼ਨ ਹੈ, ਮੈਂ ਸਮਝਦਾ ਇਹਦੇ ਪਾਰਟੀ ਸਿੰਬਲ ਤੇ ਵੀ ਕਦੀ ਇਲੈਕਸ਼ਨ ਨਹੀਂ ਹੋਈ। ਇਹਦੇ ਤੇ ਇਹ ਵੀ ਨਹੀਂ ਪਤਾ ਕਿ ਕਿਹੜੀ ਪਾਰਟੀ ਦਾ ਬੰਦਾ ਖੜਾ, ਪਰ ਹਰ ਬੰਦੇ ਨਾਲ ਧੱਕਾ ਹੋ ਰਿਹਾ। ਕਿਸੇ ਦੀ ਵੋਟਾਂ ਕੱਟੀ ਗਈਆਂ। ਜਿਹੜੇ ਮੌਜੂਦਾ ਸਾਡੇ ਸਰਪੰਚ ਨੇ ਮੂਲੇ ਚੱਕ ਪਿੰਡ ਦੇ, ਸਰਪੰਚ ਦੀ ਆਪਣੀਆਂ ਘਰ ਦੀਆਂ ਵੋਟਾਂ, ਉਹਦੀ ਆਪ ਦੀ ਵੋਟ ਜਿਹੜਾ ਮੌਜੂਦਾ ਸਰਪੰਚ ਉਹਦੀ ਕੱਟੀ ਗਈ ਹੈ। ਸਾਡੇ ਥੰਨ ਦੇ ਪਿੰਡ ਪੈਂਦਾ, ਉਸ 'ਤੇ ਇੱਕ ਵੋਟ ਤਿੰਨ ਤਿੰਨ ਬੂਥਾਂ 'ਚ ਪਈ ਹੋਈ ਹੈ। ਸੋ ਇੱਕ ਸਿਰਫ ਮੈਂ ਇੱਕ ਜਾਂ ਦੋ ਪੰਚਾਇਤਾਂ ਦੀ ਗੱਲ ਨਹੀਂ ਕਰ ਰਿਹਾ, ਜਿੱਦਾਂ ਔਜਲਾ ਸਾਹਿਬ ਨੇ ਗੱਲ ਕੀਤੀ, ਅੱਜ ਪੂਰੇ ਅੰਮ੍ਰਿਤਸਰ ਜ਼ਿਲ੍ਹੇ 'ਚ ਜਿਹੜਾ ਵੀ ਬੰਦਾ ਆ ਰਿਹਾ ਉਹ ਕਿਸੇ ਨਾ ਕਿਸੇ ਕਾਰਨ ਰੋਂਦਾ ਪਿਆ। ਕਿਸੇ ਦੀ ਵੋਟਾਂ ਕੱਟੀ ਗਈਆਂ, ਕਿਸੇ ਦੀ ਵੋਟਾਂ ਲੱਭਣ ਨਹੀਂ ਦਈਆਂ, ਕਿਸੇ ਦੀ ਵੋਟਾਂ ਸ਼ਿਫਟ ਕਰਤੀਆਂ। ਸੋ ਬਹੁਤ ਹੀ ਮਾੜਾ ਹਾਲ ਹੈ ਇਸ ਵੇਲੇ ਜਿੰਨਾ ਕੁ ਹੋ ਗਿਆ ਪੰਜਾਬ ਸਰਕਾਰ ਨੇ ਕੀਤਾ ਹੈ। ਔਰ ਪਤਾ ਨਹੀਂ, ਮੈਂ ਸਮਝਦਾ ਅਫਸਰਾਂ ਨੂੰ ਇਦਾਂ ਦੀ ਡਾਇਰੈਕਸ਼ਨ ਹੋਈ ਹੈ ਕਿ ਜੋ ਹਾਲ ਬਣ ਗਿਆ।
ਸਰਕਾਰ।
ਹਾਂਜੀ ਸਰ, ਅੱਜ ਮੈਂਬਰ ਪਾਰਲੀਮੈਂਟ ਤੇ ਜਿਹੜੇ ਕੈਂਡੀਡੇਟ ਦੇ ਇਲੈਕਸ਼ਨ ਲੜਨ ਦੇ ਚਾਹਵਾਨ ਹੈਗੇ, ਅੱਜ ਧਰਨੇ ਤੇ ਬੈਠੇ ਆ, ਤੁਹਾਨੂੰ ਮਿਲੇ, ਕੀ ਕਹਿਣਾ?
ਹਾਂਜੀ ਹਾਂਜੀ, ਉਹਨਾਂ ਦੇ ਰਿਜ਼ਰਵੇਸ਼ਨ ਸੀਗੇ ਵੀ ਜਿਹੜੇ ਚੁੱਲ੍ਹਾ ਟੈਕਸ ਨੂੰ ਲੈ ਕੇ ਤੇ ਐਨਓਸੀਜ਼ ਨੂੰ ਲੈ ਕੇ ਉਹਨਾਂ ਨੇ ਰਿਪੋਰਟ ਕਰਾਉਣੀ ਹੁੰਦੀ ਹੈ ਕੈਂਡੀਡੇਟਸ ਨੇ, ਜਾਂ ਉਹਨਾਂ ਨੂੰ ਕੋਈ ਰਿਜ਼ਰਵੇਸ਼ਨ ਹੈ with respect to the elections, ਤਾਂ ਉਹਦੀ ਹੈਲਪ ਲਈ ਬਲਾਕ ਵੇਰਕਾ ਦੇ ਜਿਹੜੇ ਪੰਚਾਇਤ ਸੈਕਟਰੀ ਸੀ, they weren't sitting in their offices। ਤਾਂ ਉਸ ਚੀਜ਼ ਲਈ I had personally come to see, ਵਿੱਚ ਤਿੰਨ ਪੰਚਾਇਤ ਸੈਕਟਰੀ ਨਹੀਂ ਅਵੇਲੇਬਲ ਸੀ, ਉਹਨਾਂ ਦੀ ਜਵਾਬਤਲਬੀ ਕੀਤੀ ਜਾਏਗੀ। ਤੇ ਦੂਜਾ, they have been given clear instructions ਕਿ ਜਦੋਂ ਤੱਕ ਇਲੈਕਸ਼ਨਾਂ ਨੇ, ਕਿਉਂਕਿ ਅਸੀਂ ਜਿਹੜੀ ਇਹਦੀ ਨੋਮੀਨੇਸ਼ਨਸ ਲੈ ਰਹੇ ਹਾਂ, ਉਹ ਨੋਮੀਨੇਸ਼ਨਸ ਲੈ ਰਹੇ ਹਾਂ ਆਈਟੀਆਈ ਰਣਜੀਤ ਐਵਨਿਊ ਦੇ ਵਿੱਚ, ਤੇ I have to oversee that, but I have told them that the panchayat department ਦਾ ਸਾਰਾ ਸਟਾਫ ਵਿਦ ਰਿਕਾਰਡ ਇੱਥੇ ਬੈਠੇ ਤੇ ਜਿਹੜੇ ਲੋਕ ਆਉਂਦੇ ਨੇ, ਜਿਹੜੇ ਚਾਹਵਾਨ ਨੇ ਇਲੈਕਸ਼ਨ ਲੜਨ ਦੇ, ਉਹ ਜੋ ਵੀ ਉਹਨਾਂ ਦੀ ਕੁਏਰੀਜ਼ ਨੇ, ਜੋ ਵੀ ਉਹਨਾਂ ਦੀ ਫੈਸਿਲਿਟੇਸ਼ਨ ਹੈ, ਉਹ ਕੀਤੀ ਜਾਏ।
ਪਰ ਸਰ, ਤਿੰਨ ਸੈਕਟਰੀ ਹੈ ਕਿੱਥੇ ਨੇ? ਕੋਈ ਗੱਲਬਾਤ ਹੋਈ ਹੋਣੀ, ਕਿਉਂਕਿ ਇੰਨਾ ਇੰਪੋਰਟੈਂਟ ਸਮੇਂ ਹੈਗਾ।
ਬੇਸਿਕਲੀ ਬੀਡੀਓ ਸਾਹਿਬ ਨੇ ਮੈਨੂੰ ਇਹ ਦੱਸਿਆ ਵੀ ਇੱਕ ਇਹਨਾਂ ਦੇ ਪਿੱਛੇ ਆਫਿਸਿਸ ਨੇ, ਉਹ ਉੱਥੇ ਬੈਠੇ ਨੇ and they weren't informed about this.
ਪਰ sir, coffee Time ਹੋ ਗਿਆ, ਜੇ ਪਿੱਛੇ ਆਫਿਸ ਹੈ ਤਾਂ ਕਿੰਨਾ ਕੁ ਟਾਈਮ ਇੱਥੇ ਲੱਗਦਾ ਵਾਂ ਤੇ?
ਉਹ ਤੁਸੀਂ ਜੀ ਆਪ ਦੇਖ ਰਹੇ ਹੋਵੋਗੇ, ਇਕੱਲੇ ਇਕੱਲੇ ਪੰਚਾਇਤ ਸੈਕਟਰੀ ਕੋਲੇ ਅੱਜ ਹੜ੍ਹ ਲੱਗਿਆ ਹੋਇਆ ਪਬਲਿਕ ਡੀਲਿੰਗ ਦਾ। ਮੈਂ ਵੀ ਜਦੋਂ ਆਫਿਸ ਤੋਂ ਆਇਆ, I had to leave good 10 15 people standing there ਕਿ ਵੀ ਮੈਂ ਮੌਕੇ ਤੇ ਆ ਕੇ ਫਿਰ ਵਾਪਸ ਆ ਕੇ ਉਹਨਾਂ ਨਾਲ ਡੀਲ ਕਰਨਾ। ਸੋ ਉਹੀ
ਜਿਹੜੀਆਂ ਵੋਟਾਂ ਕੱਟੀਆਂ ਗਈਆਂ ਨੇ, ਜੋ ਸੂਚੀ ਦਿਖਾ ਰਹੇ ਆ ਔਜਲਾ ਸਾਹਿਬ, ਉਸ ਬਾਰੇ ਕੀ ਕਹਿਣਾ ਹੈ?
ਹਾਂਜੀ, ਇਹ ਜੀ ਜਿਹੜੀ ਇਹ ਐਕਸਰਸਾਈਜ਼ ਹੋਈ ਹੈ, 1/1/23 ਨੂੰ ਜਿਹੜੀ ਚੋਣ ਕਮਿਸ਼ਨ ਆਫ ਇੰਡੀਆ ਵੱਲੋਂ ਵੋਟਰ ਸੂਚੀ ਜਾਰੀ ਕੀਤੀ ਸੀ, ਉਹਦੇ ਤੇ ਆਧਾਰਿਤ ਇੱਕ ਐਕਸਰਸਾਈਜ਼ ਕੀਤੀ ਗਈ ਸੀ, ਜਿਹਦੇ ਵਿੱਚ ਕੰਸਰਨਡ BDOs through panchayat secretary ਉਹਨਾਂ ਨੂੰ ਆਪਣੀ ਫਾਈਨਲਾਈਜ਼ਡ ਵਾਰਡਬੰਦੀ ਦੇ ਅਕੋਰਡਿੰਗ ਫਿੱਟ ਕਰਦੇ ਸੀਗੇ। ਫਿੱਟ ਕਰਨ ਤੋਂ ਉਪਰੰਤ ਉਹਨੂੰ ਪਬਲਿਸ਼ ਕੀਤਾ ਤੇ ਇਤਰਾਜ਼ ਲਿੱਤੇ ਗਏ। ਸੋ ਇਸ ਮਹੀਨੇ ਦੀ 21, 22, 23 ਤਰੀਕ ਨੂੰ ਅਸੀਂ ਦੁਬਾਰਾ ਇਤਰਾਜ਼ ਮੰਗੇ ਸੀ ਵੀ ਜੇ ਕਿਸੇ ਦੀ ਕੋਈ ਵੋਟ ਬਣਨ ਵਾਲੀ ਹੈ ਤਾਂ ਫਾਰਮ ਨੰਬਰ 1 ਭਰਿਆ ਜਾਏ, ਵੋਟ ਸ਼ਿਫਟ ਹੋਣੀ ਹੈ ਤਾਂ ਫਾਰਮ ਨੰਬਰ 2 ਭਰਿਆ ਜਾਏ, ਵੋਟ ਡਿਲੀਟ ਹੋਣੀ ਹੈ ਤਾਂ ਫਾਰਮ ਨੰਬਰ 3 ਭਰਿਆ ਜਾਏ। ਸੋ ਉਦੋਂ ਮੇਬੀ ਕੁਛ ਲੋਕਾਂ ਨੇ ਧਿਆਨ ਨਹੀਂ ਦਿੱਤਾ ਜਾਂ ਕੁਛ ਨਹੀਂ, ਤਾਂ ਜਿਹੜੀ ਹੁਣ ਇਸ ਲੈਵਲ ਤੇ ਵਨਸ ਨੋਮੀਨੇਸ਼ਨ ਸਟਾਰਟ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਜਦੋਂ ਆਰਓ ਕੋਲੇ ਇੱਕ ਨੋਮੀਨੇਸ਼ਨ ਪੇਪਰ ਲੈਂਦਾ ਉਹ, ਤਾਂ ਉਹਨੇ ਉਹ ਨੋਮੀਨੇਸ਼ਨ ਪੇਪਰ ਚੈੱਕ ਕਰਨਾ ਹੈ ਵੋਟਰ ਸੂਚੀ ਚੋਂ ਵੀ ਬੰਦਾ ਉੱਥੇ ਦਾ ਵਸਨੀਕ ਹੈ, ਤਾਂ ਵੋਟਰ ਸੂਚੀਆਂ ਫਾਈਨਲ ਹੋ ਕੇ ਉੱਥੇ ਪਹੁੰਚ ਚੁੱਕੀਆਂ ਨੇ, ਠੀਕ ਹੈ। ਤੋ ਇਸ ਲੈਵਲ ਤੇ, ਇਸ ਸਟੇਜ ਤੇ you can understand mass shifting is not possible. ਉਹਦੇ ਲਈ ਟਾਈਮ ਦਿੱਤਾ ਗਿਆ ਸੀ, ਉਦੋਂ ਲੋਕਾਂ ਨੂੰ ਪੁੱਛਿਆ ਗਿਆ ਸੀਗਾ, ਬਾਰ-ਬਾਰ ਪਬਲਿਸ਼ ਕੀਤੀਆਂ ਗਈਆਂ ਸੀਗੀਆਂ, ਵੈਬਸਾਈਟਸ ਤੇ ਪਾਈਆਂ ਗਈਆਂ ਸੀਗੀਆਂ, ਉਹ ਟਾਈਮ ਸੀਗਾ ਉਹ, ਇਹ this is not the time.
Sir, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕਾਫੀ ਹੜ੍ਹ ਆ ਗਿਆ, ਜਿਹੜੇ ਕੈਂਡੀਡੇਟ ਹੈਗੇ ਆ, ਡਿਮਾਂਡਸ ਕਰੋਗੇ ਇਲੈਕਸ਼ਨ ਕਮਿਸ਼ਨ ਨੂੰ ਕਿ ਹੋਰ ਆਫੀਸਰ ਦਿੱਤੇ ਜਾਣ ਜਾਂ ਹੋਰ ਕੋਈ ਇਸ ਤਰ੍ਹਾਂ ਦੀ?
ਨਹੀਂ ਜੀ, ਇਹਦੇ ਵਿੱਚ ਸਾਡੇ ਕੋਲੇ ਸਫੀਸ਼ੀਐਂਟ ਸਟਾਫ ਹੈਗਾ। ਹਰੇਕ ਆਫਿਸ 'ਚ ਵੀ ਇੰਨੇ ਕੁ ਕੰਸਟ੍ਰੇਂਟਸ ਤਾਂ ਹੁੰਦੇ ਨੇ, ਕਦੇ ਕਦੇ ਕੰਮ ਵੱਧਦਾ, ਕਦੇ ਘਟਦਾ, ਤੋ you can't have excess staff for every work. So we are well prepared for election, we'll be able to do it. Thank you ਜੀ।